ਜੀ ਪਾਣੀ ਦੇ ਮੁੱਦੇ ਚੇਅਰਮੈਨ।
ਦੇਖੋ ਜੀ, ਇਸ ਵਕਤ ਸਾਡੇ ਲੋਕਾਂ ਦੇ ਵਿੱਚ, ਸਾਡੇ ਲੋਕਲ ਲੋਕਾਂ ਦੇ ਵਿੱਚ ਭਾਰੀ ਆਕਰੋਸ਼ ਹੈ। ਇੱਕ ਪਾਸੇ ਅਸੀਂ ਇਸ ਵਕਤ ਇੰਨਾ ਜਿਹੜਾ ਹੈ ਜਿਹੜਾ ਇਸ ਵਕਤ ਅਸੀਂ ਲੜਾਈ ਲੜਦੇ ਪਏ ਹਾਂ, ਪੂਰੇ ਮੁਲਕ ਦੀ ਲੜਾਈ ਲੜਦੇ ਪਏ ਹਾਂ। ਅਸੀਂ ਜਿਹੜਾ ਹੈ ਇਸ ਵਕਤ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਮਾਹੌਲ ਹੈ, ਸਾਡਾ ਇੱਕ ਸਰਹੱਦੀ ਸੂਬਾ ਹੈ। ਉਸੇ ਵਕਤ BBMB ਦੇ ਵੱਲੋਂ ਇੱਕ ਜਿਹੜੀ ਕੋਸ਼ਿਸ਼, ਜਿਹੜੀ ਇੱਥੇ ਆ ਕੇ ਚੇਅਰਮੈਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਅਸੀਂ ਸਾਡੇ ਸਾਰੇ ਸਾਥੀਆਂ ਨੇ BBMB ਦੇ ਚੇਅਰਮੈਨ ਨੂੰ ਬੰਧਕ ਬਣਾ ਲਿਆ। ਅਸੀਂ ਬਿਲਕੁਲ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉੱਤੇ ਦੇਸ਼ ਧਰੋਹ ਦਾ ਪਰਚਾ ਹੋਵੇ। ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇੱਕ ਲੜਾਈ ਪਾਕਿਸਤਾਨ ਨਾਲ ਲੜਦੇ ਪਏ ਹਾਂ ਤੇ ਸਾਡੇ ਇਸ ਵਕਤ ਸਾਡੇ ਨੌਜਵਾਨ, ਸਾਡੇ ਪੁੱਤ ਜਿਹੜੇ ਬਾਰਡਰਾਂ ਤੇ ਖੜੇ ਆ। ਤੇ ਇੱਕ ਸਿੱਧੀ ਇਹਦਾ ਮਤਲਬ ਇਹ ਹੈ ਕਿ BBMB ਦਾ ਚੇਅਰਮੈਨ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਕਿੰਨਾ ਸੈਂਸਿਟਿਵ ਇਸ਼ੂ ਹੈ, ਸਾਡੀ ਕਿੰਨੀ ਸ਼ਹਾਦਤਾਂ ਦਿੱਤੀਆਂ ਪਾਣੀ ਦੇ ਮੋਰਚੇ ਲਈ ਤੇ ਕਿੰਨੀਆਂ ਜਾਨਾਂ ਗਈਆਂ। ਉਸ ਦੇ ਬਾਵਜੂਦ ਐਦਾਂ ਦੇ ਮੌਕੇ ਦੇ ਉੱਤੇ ਜਦੋਂ ਪਤਾ ਬਾਰ-ਬਾਰ ਲਾਅ ਰਿਪੋਰਟਸ ਹੈ, ਲੋਕਲ ਲੋਕਾਂ ਦੇ ਵਿੱਚ ਇਕੱਠ ਹੈ ਤੇ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਿਲਾਈਜੇਸ਼ਨ ਹੋ ਚੁੱਕੀ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਰਹੇ ਆ, ਤੇ ਅਗਰ ਇਹ ਮਾਹੌਲ ਵਿਗੜਦਾ ਤੇ ਇਸ ਦਾ ਸਿੱਧੇ ਜ਼ਿੰਮੇਦਾਰ BBMB ਦਾ ਚੇਅਰਮੈਨ ਹੋਊਗਾ, BBMB ਦਾ ਪ੍ਰਸ਼ਾਸਨ ਹੋਊਗਾ। ਤੇ ਅਸੀਂ ਹੁਣ ਜਿਹੜਾ ਅਫੀਸ਼ੀਅਲੀ ਸਾਡੇ ਸਾਰੇ ਸਾਥੀ ਅਸੀਂ SSP Rupnagar ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ।
ਸਰ, ਜੀ ਪਾਣੀ ਦੇ ਮੁੱਦੇ ਚੇਅਰਮੈਨ।
ਦੇਖੋ ਜੀ, ਇਸ ਵਕਤ ਸਾਡੇ ਲੋਕਾਂ ਦੇ ਵਿੱਚ, ਸਾਡੇ ਲੋਕਲ ਲੋਕਾਂ ਦੇ ਵਿੱਚ ਭਾਰੀ ਆਕਰੋਸ਼ ਹੈ। ਇੱਕ ਪਾਸੇ ਅਸੀਂ ਇਸ ਵਕਤ ਇੰਨਾ ਜਿਹੜਾ ਹੈ ਜਿਹੜਾ ਇਸ ਵਕਤ ਅਸੀਂ ਲੜਾਈ ਲੜਦੇ ਪਏ ਹਾਂ, ਪੂਰੇ ਮੁਲਕ ਦੀ ਲੜਾਈ ਲੜਦੇ ਪਏ ਹਾਂ। ਅਸੀਂ ਜਿਹੜਾ ਹੈ ਇਸ ਵਕਤ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਮਾਹੌਲ ਹੈ, ਸਾਡਾ ਇੱਕ ਸਰਹੱਦੀ ਸੂਬਾ ਹੈ। ਉਸੇ ਵਕਤ BBMB ਦੇ ਵੱਲੋਂ ਇੱਕ ਜਿਹੜੀ ਕੋਸ਼ਿਸ਼, ਜਿਹੜੀ ਇੱਥੇ ਆ ਕੇ ਚੇਅਰਮੈਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਅਸੀਂ ਸਾਡੇ ਸਾਰੇ ਸਾਥੀਆਂ ਨੇ BBMB ਦੇ ਚੇਅਰਮੈਨ ਨੂੰ ਬੰਧਕ ਬਣਾ ਲਿਆ। ਅਸੀਂ ਬਿਲਕੁਲ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉੱਤੇ ਦੇਸ਼ ਧਰੋਹ ਦਾ ਪਰਚਾ ਹੋਵੇ। ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇੱਕ ਲੜਾਈ ਪਾਕਿਸਤਾਨ ਨਾਲ ਲੜਦੇ ਪਏ ਹਾਂ ਤੇ ਸਾਡੇ ਇਸ ਵਕਤ ਸਾਡੇ ਨੌਜਵਾਨ, ਸਾਡੇ ਪੁੱਤ ਜਿਹੜੇ ਬਾਰਡਰਾਂ ਤੇ ਖੜੇ ਆ। ਤੇ ਇੱਕ ਸਿੱਧੀ ਇਹਦਾ ਮਤਲਬ ਇਹ ਹੈ ਕਿ BBMB ਦਾ ਚੇਅਰਮੈਨ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਕਿੰਨਾ ਸੈਂਸਿਟਿਵ ਇਸ਼ੂ ਹੈ, ਸਾਡੀ ਕਿੰਨੀ ਸ਼ਹਾਦਤਾਂ ਦਿੱਤੀਆਂ ਪਾਣੀ ਦੇ ਮੋਰਚੇ ਲਈ ਤੇ ਕਿੰਨੀਆਂ ਜਾਨਾਂ ਗਈਆਂ। ਉਸ ਦੇ ਬਾਵਜੂਦ ਐਦਾਂ ਦੇ ਮੌਕੇ ਦੇ ਉੱਤੇ ਜਦੋਂ ਪਤਾ ਬਾਰ-ਬਾਰ ਲਾਅ ਰਿਪੋਰਟਸ ਹੈ, ਲੋਕਲ ਲੋਕਾਂ ਦੇ ਵਿੱਚ ਇਕੱਠ ਹੈ ਤੇ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਿਲਾਈਜੇਸ਼ਨ ਹੋ ਚੁੱਕੀ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਰਹੇ ਆ, ਤੇ ਅਗਰ ਇਹ ਮਾਹੌਲ ਵਿਗੜਦਾ ਤੇ ਇਸ ਦਾ ਸਿੱਧੇ ਜ਼ਿੰਮੇਦਾਰ BBMB ਦਾ ਚੇਅਰਮੈਨ ਹੋਊਗਾ, BBMB ਦਾ ਪ੍ਰਸ਼ਾਸਨ ਹੋਊਗਾ। ਤੇ ਅਸੀਂ ਹੁਣ ਜਿਹੜਾ ਅਫੀਸ਼ੀਅਲੀ ਸਾਡੇ ਸਾਰੇ ਸਾਥੀ ਅਸੀਂ SSP Rupnagar ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ।
ਸਰ, ਜੀ ਪਾਣੀ ਦੇ ਮੁੱਦੇ ਚੇਅਰਮੈਨ।
ਦੇਖੋ ਜੀ, ਇਸ ਵਕਤ ਸਾਡੇ ਲੋਕਾਂ ਦੇ ਵਿੱਚ, ਸਾਡੇ ਲੋਕਲ ਲੋਕਾਂ ਦੇ ਵਿੱਚ ਭਾਰੀ ਆਕਰੋਸ਼ ਹੈ। ਇੱਕ ਪਾਸੇ ਅਸੀਂ ਇਸ ਵਕਤ ਇੰਨਾ ਜਿਹੜਾ ਹੈ ਜਿਹੜਾ ਇਸ ਵਕਤ ਅਸੀਂ ਲੜਾਈ ਲੜਦੇ ਪਏ ਹਾਂ, ਪੂਰੇ ਮੁਲਕ ਦੀ ਲੜਾਈ ਲੜਦੇ ਪਏ ਹਾਂ। ਅਸੀਂ ਜਿਹੜਾ ਹੈ ਇਸ ਵਕਤ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਮਾਹੌਲ ਹੈ, ਸਾਡਾ ਇੱਕ ਸਰਹੱਦੀ ਸੂਬਾ ਹੈ। ਉਸੇ ਵਕਤ BBMB ਦੇ ਵੱਲੋਂ ਇੱਕ ਜਿਹੜੀ ਕੋਸ਼ਿਸ਼, ਜਿਹੜੀ ਇੱਥੇ ਆ ਕੇ ਚੇਅਰਮੈਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਸਾਡੇ ਸਾਰੇ ਸਾਥੀਆਂ ਨੇ BBMB ਦੇ ਚੇਅਰਮੈਨ ਨੂੰ ਬੰਧਕ ਬਣਾ ਲਿਆ। ਅਸੀਂ ਬਿਲਕੁਲ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉੱਤੇ ਦੇਸ਼ ਧਰੋਹ ਦਾ ਪਰਚਾ ਹੋਵੇ। ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇੱਕ ਲੜਾਈ ਪਾਕਿਸਤਾਨ ਨਾਲ ਲੜਦੇ ਪਏ ਹਾਂ ਤੇ ਸਾਡੇ ਇਸ ਵਕਤ ਸਾਡੇ ਨੌਜਵਾਨ, ਸਾਡੇ ਪੁੱਤ ਜਿਹੜੇ ਬਾਰਡਰਾਂ ਤੇ ਖੜੇ ਆ। ਤੇ ਇੱਕ ਸਿੱਧੀ ਇਹਦਾ ਮਤਲਬ ਇਹ ਹੈ ਕਿ BBMB ਦਾ ਚੇਅਰਮੈਨ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਕਿੰਨਾ ਸੈਂਸਿਟਿਵ ਇਸ਼ੂ ਹੈ, ਸਾਡੀ ਕਿੰਨੀ ਸ਼ਹਾਦਤਾਂ ਦਿੱਤੀਆਂ ਪਾਣੀ ਦੇ ਮੋਰਚੇ ਲਈ ਤੇ ਕਿੰਨੀਆਂ ਜਾਨਾਂ ਗਈਆਂ। ਉਸ ਦੇ ਬਾਵਜੂਦ ਐਦਾਂ ਦੇ ਮੌਕੇ ਦੇ ਉੱਤੇ ਜਦੋਂ ਪਤਾ ਬਾਰ-ਬਾਰ ਲਾਅ ਰਿਪੋਰਟਸ ਹੈ, ਲੋਕਲ ਲੋਕਾਂ ਦੇ ਵਿੱਚ ਇਕੱਠ ਹੈ ਤੇ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਿਲਾਈਜੇਸ਼ਨ ਹੋ ਚੁੱਕੀ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਰਹੇ ਆ, ਤੇ ਅਗਰ ਇਹ ਮਾਹੌਲ ਵਿਗੜਦਾ ਤੇ ਇਸ ਦਾ ਸਿੱਧੇ ਜ਼ਿੰਮੇਦਾਰ BBMB ਦਾ ਚੇਅਰਮੈਨ ਹੋਊਗਾ, BBMB ਦਾ ਪ੍ਰਸ਼ਾਸਨ ਹੋਊਗਾ। ਤੇ ਅਸੀਂ ਹੁਣ ਜਿਹੜਾ ਅਫੀਸ਼ੀਅਲੀ ਸਾਡੇ ਸਾਰੇ ਸਾਥੀ ਅਸੀਂ SSP Rupnagar ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ।